ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ?
ਸਬਜ਼ੀ ਲੈਣ ਆਏ ਆ ਅੱਜ।
ਅੱਜ ਆਪਣੇ ਨਾਲ ਆਇਆ ਰਾਜਵੀਰ ਡੌਨ। ਅੱਜ ਰਾਜਵੀਰ ਨੂੰ ਚੱਕ ਲਿਆਂਦਾ ਸਬਜ਼ੀ ਲੈਣ। ਮੰਡੀ ਵਿੱਚ ਦੇਖੋ ਜੀ, ਖੁਸ਼ਹਾਲੀਆਂ ਖੁਸ਼ਹਾਲੀਆਂ ਹੋਈਆਂ ਪਈਆਂ। ਹਾਂਜੀ ਸਰ ਜੀ, ਬਿਰਿਆਨੀ ਦੇ ਦਿਓ 2 ਪਲੇਟ। ਤੈਨੂੰ ਬਿਰਿਆਨੀ ਦੇਖੀ ਖਾ ਕੇ ਇੱਥੇ ਦੀ, ਇੱਕ ਨੰਬਰ ਸਰ, ਇੱਕ ਨੰਬਰ ਬਿਰਿਆਨੀ, ਇੱਕ ਨੰਬਰ।
ਇੱਕ ਨੰਬਰ ਹੀ
ਬਾਈ ਵਿੱਚ ਕੀ ਕੀ ਪਾਇਆ ਇਹਦੇ?
ਸਬਜ਼ੀ।
ਨਿਊਟਰੀ, ਹੋਰ ਕੀ ਆ?
ਪਨੀਰ।
ਨਿਊਟਰੀ, ਪਨੀਰ, ਹੋਰ ਰਾਈਸ, ਇਹ ਜੋ ਆਪਣੇ ਚਣੇ ਹਨਾ ਵਿੱਚ। ਛੋਟੀਆਂ ਪਲੇਟਾਂ ਲਾ ਦੀ ਦੋ। ਓਕੇ ਚੱਲ ਵੀ ਰਾਜਵੀਰ, ਹੋ ਠੀਕ ਆ?
ਹੋਰ ਵਧੀਆ। ਸਬਜ਼ੀ ਲੈ ਲਈ ਆ ਤੇ ਆਪਾਂ ਹੁਣ ਬਿਰਿਆਨੀ।
ਇਹ ਤੋਂ ਬਾਅਦ ਪੀਣੀ ਰਾਤ
ਹਾਂ, ਰਸ ਪੀਨੇ ਆ।
ਤੇ ਅੰਦਰ ਹੋ ਜੂ। ਲੋ ਜੀ ਦੋਸਤੋ, ਉੱਧਰ ਬਿਰਿਆਨੀ ਚੈੱਕ ਕਰੋ, ਇੱਕ ਨੰਬਰ ਬਿਰਿਆਨੀ ਆ ਬੰਦੇ ਦੀ। ਡੇਲੀ ਲੱਗਦਾ ਮੰਡੀ 'ਚ ਬੰਦਾ। ਮੰਡੀ ਦੇ ਵਿੱਚ ਦੇਖੋ ਖਾਣ ਪੀਣ ਨੂੰ ਕਿੰਨਾ ਕੁਝ ਆ। ਇੱਧਰ ਬਿਰਿਆਨੀ ਲੱਗੀ ਆ, ਉੱਧਰ ਉਹ ਲੱਗੇ ਆ ਆਪਣੇ ਚਣੇ ਆ, ਸੁਬਾਹ ਦਾ ਨਾਸ਼ਤਾ, ਚਿਕਨ ਬਿਰਿਆਨੀ ਲੱਗੀ ਹੋਈ ਆ। ਇੱਧਰ ਆਪਣਾ ਰਸ ਵਾਲਾ ਖੜਾ ਆ, ਉੱਧਰ ਲੱਸੀ ਵਾਲਾ ਖੜਾ ਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, if you don't can't mind ਹੋਇਆ ਪਿਆ ਕੰਮ, ਸਹੀ ਨਹੀਂ?
Okay report.
If you don't can't mind ਹੋਇਆ ਪਿਆ ਕੰਮ।
ਹਾਂ,
ਲੈ ਵੀ ਦੇਖ, ਚਟਨੀ ਕਿਹੜੀ ਪਾਤੀ, ਵਾਹ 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 ਵਾਹ, ਕਿਆ ਬਾਤ। ਆਪ ਹੀ ਬਣਾਈਆਂ ਨਾ ਸਾਰੀਆਂ ਹੱਥ ਨਾਲ। ਓਏ ਹੋਏ, ਪਿਆਜ਼ ਨਾ ਭਾਈ, ਮੈਨੂੰ ਨਾ ਭਾਈ ਪਿਆਜ਼ ਸਵੇਰੇ ਸਵੇਰੇ ਨੀ ਭਰਾਵਾ ਖਾ ਹੁੰਦੇ। ਨਾ ਨਾ, ਤੂੰ ਖਾਣੇ ਪਿਆਜ਼?
ਪਾ ਦੇ ਪਾ ਦੇ।
ਪਾ ਦੇ ਇਹਨੂੰ, ਪਾ ਦੇ, ਮੈਨੂੰ ਨਾ ਪਾਈ ਭਰਾਵਾ। ਸਵੇਰੇ ਸਵੇਰੇ ਬਾਬਾ ਸਾਰੀ ਦਿਹਾੜੀ ਘੁੰਮਣਾ ਆ ਪਿਆਜ਼ ਖਾ ਕੇ। ਨਾ ਨਾ ਨਾ, ਨਾ, ਔਖਾ ਕੰਮ ਆ।
ਨਹੀਂ ਨਹੀਂ, ਪਿਆਜ਼ ਖਾਣੇ ਪੈਂਦੇ ਆ।
ਖਾਓ ਪਿਆਜ਼, ਵਧੀਆ ਹੁੰਦੇ ਖਾਣੇ ਉਦਾਂ, ਫੜੋ। ਲਓ ਜੀ ਮੰਡੀ ਦੇ ਵਿੱਚ ਆਹ ਦੇਖੋ ਜੀ ਜਹਾਜ਼, ਆਹ ਦੇਖੋ। ਲੋ ਜੀ ਇੱਧਰ ਲੱਗ ਗਿਆ ਰੌਣਕਾਂ, ਰੌਣਕਾਂ ਕਹਿੰਦੇ ਲਾਤੀਆਂ ਸਬਜ਼ੀ ਦੇ ਅੱਜ। ਦੇਖੋ ਜੀ ਆਪਾਂ ਇੱਧਰ ਸਾਫ਼ ਸਫਾਈ ਕਰ ਲਈ ਆ। ਹਜੇ ਇੱਥੇ ਮਿੱਟੀ ਆਪਾਂ ਪਾਉਂਦੇ ਪਏ, ਇੱਥੋਂ ਮਾੜੀ ਜਿਹੀ ਪੱਟ ਕੇ ਇੱਥੇ ਪਾਈ ਜਾਂਦੇ ਪਏ, ਇੱਥੋਂ ਬਰਾਬਰ ਕਰਕੇ ਉੱਚਾ ਕਰਕੇ ਅਸੀਂ ਉੱਥੋਂ ਲਾ ਕੇ ਇੰਨੀ ਢਾਲ ਬਣਾ ਕੇ ਇੱਦਾਂ ਬਰਾਬਰ ਕਰਕੇ ਸੋ ਇੱਥੇ ਆਪਾਂ ਕਰ ਲਾਂਗੇ ਇੱਦਾਂ। ਹੁਣ ਇੱਕ ਆਂਟੀ ਆਈ ਸੀ, ਕਹਿੰਦੀ ਪੁੱਤ ਦਵਾਣਾ ਨਿਕਲਿਆ ਖਰਾਬ। ਮੈਂ ਕਿਹਾ ਆਂਟੀ ਇੱਕ ਦੇ ਤੁਸੀਂ ਦੋ ਲੈ ਕੇ ਜਾਓ, ਕੋਈ ਚੱਕਰ ਨਹੀਂ। ਅਸੀਂ ਇੱਥੇ ਮੈਂ ਕਿਹਾ ਅਸੀਂ ਕਿਹੜਾ ਦਵੀ ਵਿੱਚ ਵੜ ਕੇ ਦੇਖਿਆ ਨਾ। ਬਾਕੀ ਮੈਂ ਕਿਹਾ ਇੱਕ ਦੇ ਦੋ ਲੈ ਜਾਓ। ਅੱਜ ਕੇਲੇ ਵੀ ਲਿਆਂਦੇ ਆਪਾਂ, ਅੱਜ ਭਿੰਡੀ ਵੀ ਤਾਜ਼ੀ ਲਿਆਂਦੀ ਅੱਜ। ਇੱਧਰ ਟਮਾਟਰ, ਸ਼ਿਮਲਾ ਮਿਰਚ ਤੇ ਕਰੇਲੇ ਆ ਜੀ, ਗੋਭੀ ਆ।
ਓ ਨੰਨੂ ਝੂਟੇ ਨੇਂਦਾ, ਝੂਟੇ ਮਾਟੇ। ਹਾਏ ਬੋਹੜ ਦੀ ਛਾਂ ਹੈ ਅੰਮਾ, ਛਾਂ ਕਿੰਨੀ ਪਿਆਰੀ ਇੱਥੇ।
ਰੋਟੀ ਖਾ ਲਾ ਵੀ।
ਅੰਦਰ ਫਰਿੱਜ 'ਚ ਲੱਗਾ ਸੀ ਮੰਮਾ।
ਸਕੂਲ ਤੇ ਜਾਣਾ, ਸਕੂਲੇ।
ਨਹਿਰ ਦਾ ਵਿਕਰਮ ਲੱਗਾ ਅੱਜ ਨਜ਼ਾਰੇ ਨਾਲ ਰੋਟੀ ਲੱਗਾ ਖਾਣ।
ਇਹ ਸਾਲਾ ਜੇ ਸਕੂਲੇ ਉਦਾਂ ਲਾ ਦਿੱਤਾ। ਹਾਂ। ਕੰਨੀ ਥੱਲੇ ਨੂੰ ਤੇ ਨਾ।
ਆਪਾਂ ਵੀ ਇੱਦਾਂ ਹੀ ਬਹਿ ਕੇ ਖਾਵਾਂਗੇ ਬਾਹਰ। ਆਪਾਂ ਵੀ ਬਾਹਰ ਬਹਿ ਕੇ ਖਾਵਾਂਗੇ ਬਾਅਦ ਚ। ਇਹ ਖਾਣ ਪਹਿਲਾਂ।
ਹੈ।
ਇਹ ਆਪਾਂ ਚੱਲ ਕੱਟ ਲਓ, ਖਾ ਲਓ। ਏਦਾਂ ਹੀ, ਏਦਾਂ ਹੀ ਛਿੱਲਣਾ ਨਹੀਂ, ਏਦਾਂ ਹੀ ਸਹੀ ਆ। ਪਕੌੜਾ ਥੋੜੀ ਆ। ਲਿਆ ਮੈਂ ਕੱਟ।
ਬਾਹਰ ਲੱਗੀ ਹੋਈ ਸਬਜ਼ੀ ਤੇ ਬਾਹਰ ਲੱਗੇ ਰੋਟੀ ਖਾਣ।
ਇਹ ਸਬਜ਼ੀ ਕੱਟ ਲਈ ਆ।
ਮੰਜਾ ਲੈ ਆਂਦਾ ਇੱਧਰ ਆ ਜਿਹੜਾ ਇੱਥੋਂ ਚੱਕ ਲਿਆ। ਇਹਨੂੰ ਵੀ ਬੈਠ ਗਿਆ ਨਾਲ।
ਰਾਤ ਨੂੰ ਅਸੀਂ ਅੰਦਰ, ਦਿਨੇ ਅਸੀਂ ਸਾਰਾ ਦਿਨ ਬਾਹਰ।
ਹੋਰ ਬਿੱਕੂ ਮਸਤੀ ਜੱਜ। ਮੰਮਾ ਕੱਟਦੇ ਪਏ ਖੀਰਾ।
ਓਏ ਚੁੱਪ ਕਰ ਜਾ, ਹੈਡਿੰਗ ਲਿਖ ਲਈ।
ਠੀਕ ਆ। ਹਾਂਜੀ, ਲਓ ਜੀ, ਕਰ ਲਈ ਅਸੀਂ, ਮੈਂ ਸਟੋਰੀ ਲਾਈ ਸੀ।
ਉਹ ਬਣਾਈ ਜਾਂਦੀ ਸੀ
ਆਹੋ, ਮੈਂ ਕਿਹਾ ਆਪਾਂ ਸਬਜ਼ੀ ਦਾ ਕੰਮ ਵੀ ਕਰੀਦਾ, ਫਲੈਕਸਾਂ ਵੀ ਲਾਈਦੀਆਂ, ਕੰਮ ਸਾਰੇ ਕਰਦੇ ਆ।
ਹਾਂ,
ਇਹ ਵੀ ਜ਼ਰੂਰੀ ਹੈ ਨਾ, ਕੰਮ ਸਾਰੇ ਜ਼ਰੂਰੀ, ਕੋਈ ਜਿਹੜਾ ਕੰਮ ਮਿਲਦਾ ਕਰ ਲਓ।
ਸਾਰਾ ਕੁਝ ਜ਼ਰੂਰੀ ਆ, ਕਰਨਾ ਚਾਹੀਦਾ ਆ। ਕੰਮ ਬਹੁਤ ਜ਼ਰੂਰੀ ਆ।
ਹਾਂ,
ਜੇ ਕਿਸੇ 'ਚ ਹੁਨਰ ਹੈਗਾ ਨਾ, ਉਹਨੂੰ ਯੂਜ਼ ਕਰਨਾ ਚਾਹੀਦਾ ਆ ਬੰਦੇ ਨੂੰ।
ਉਹ ਕੰਮ ਕਰੋ।
ਬਹੁਤ ਵਧੀਆ ਆ।
ਲੋ ਜੀ, ਆਪਾਂ ਕੱਟ ਲਈਆਂ ਫਲੈਕਸਾਂ। ਹੁਣ ਆਪਾਂ ਇਹ ਲਾਉਣੀ ਸ਼ੀਸ਼ੇ ਉੱਪਰ। ਤੁਹਾਨੂੰ ਸਾਰੀਆਂ ਸ਼ੀਸ਼ੇ ਤੇ ਲਾ ਕੇ 1, 2, 3, ਤਿੰਨ 1 ਵੇ ਆ, ਤਿੰਨੇ ਲਾ ਕੇ ਪ੍ਰੋਪਰ ਤਰੀਕੇ ਨਾਲ ਚੈੱਕ ਕਰਾਉਂਦੇ ਆ। ਫਿਰ ਤੁਹਾਨੂੰ ਆਪਾਂ ਦੁਕਾਨ ਦੀ ਕੰਡੀਸ਼ਨ ਦਿਖਾਵਾਂਗੇ। ਤੁਹਾਨੂੰ ਹੁਣ ਮੈਂ ਬਾਹਰੋਂ ਇੱਕ ਵਾਰੀ ਵੀਡੀਓ ਦਿਖਾ ਦਿੰਦਾ, ਫਿਰ ਦੁਬਾਰਾ ਆਪਾਂ ਬਣਾਵਾਂਗੇ। ਹੁਣ ਪਹਿਲਾਂ ਤਾਂ ਆਪਾਂ ਉਹ ਵਾਲੀ ਉਤਾਰਨੀ ਆ। ਇਹ ਜਿਹੜੀ ਵੱਡੀ ਹੈ ਨਾ ਵਨ ਵੇ, ਲੱਗਣੀ ਇੱਥੇ ਇੱਥੇ। ਪਹਿਲਾਂ ਇਹਨੂੰ ਲਾਉਣਾ ਆ ਆਪਾਂ। ਜੇ ਸ਼ੀਸ਼ਾ ਤੁਹਾਡਾ ਮਾੜਾ ਜਿਹਾ ਵੀ ਗੰਦਾ ਹੋਇਆ ਨਾ, ਨਾਲ ਹੀ ਉੱਥੇ ਵਾਲ ਆ ਜਾਣਾ।
ਅੱਛਾ,
ਸ਼ੀਸ਼ੇ ਸਾਫ਼ ਨਹੀਂ ਕੀਤੇ ਤੁਸੀਂ।
ਗੰਦੇ ਹੀ ਆ, ਤੇਰੇ ਲਈ ਰੱਖੇ ਸੀ ਸਾਫ਼ ਕਰਨ।
ਆਹੋ,
ਮੈਂ ਕਿਹਾ ਮੇਰਾ ਭਰਾ ਕਰੂਗਾ, ਆਪਣੇ ਬੰਦੇ ਦਾ ਇਹੀ ਤਾਂ ਫਾਇਦਾ।
ਲਿਆਓ ਫਲੈਕਸ ਵਾਲੀ।
ਇਹ ਤੇ ਬਹੁਤ ਸੋਹਣੀ ਲੱਗਣੀ ਆ, ਉਹ ਲਾਈ ਜਾਂਦੇ ਨੇ।
ਉਹ ਆ ਕਰੀ ਜਾਂਦੇ ਆ, ਪਾਟ ਗਈ ਆ ਤੇ ਬਾਲ ਹੋਣੇ ਆ, ਦੇਖ ਲਓ ਹੁਣ।
Sorry, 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 ਸੌਰੀ। ਹਾਏ, ਮੈਂ ਵੇਖੀ ਨੀ। ਆਹ ਲੱਗਣੀ ਬਾਊ, ਕਹਾਂ ਲੱਗਣੀ?
ਕੋਈ ਨੀ, ਰੁਕ ਜਾਓ 2 ਮਿੰਟ।
ਆਹ ਲੱਗਣੀ
ਹਾਂ, ਇਹ
ਇੱਧਰ ਫੜੋ ਦੀਦੀ।
ਸੋਹਣੀ ਕਿੰਨੀ। ਹੁਣ ਵਿਕਰਮ ਸਾਫ਼ ਨਹੀਂ ਕਰਨਾ ਸ਼ੀਸ਼ਾ, ਏਦਾਂ ਹੀ ਲਾਣਾ?
ਨਿਮਰ ਕਛਹਿਰਾ ਆਇਆ। ਨਹੀਂ ਨਹੀਂ, ਇਹ ਏਦੀ ਲੱਗਣੀ, ਆਹ ਸੁੱਕ ਕੇ ਪੱਕਾ ਹੋ ਜਾਣਾ।
ਅੱਛਾ ਅੱਛਾ ਅੱਛਾ।
ਮੈਂ ਕੰਮ ਜਲਦੀ ਸਿੱਖ ਲੈਣਾ, ਮੇਰੇ ਖੁੱਲ ਗਈ ਜਲਦੀ।
ਮੇਰੇ ਹੱਥ ਗਿੱਲੇ ਆ।
ਹੱਥ ਗਿੱਲੇ ਆ ਨਾ ਤਾਂ ਕਰਕੇ।
ਹਾਂ,
ਬਰਾਬਰ ਖੋਲੋ ਦੀਦੀ, ਬਰਾਬਰ। ਜਿੰਨੀ ਕੁ ਮੈਂ ਖੋਲੀ ਉਨੀ ਖੋਲ ਲਓ।
ਬਰਾਬਰ ਖੋਲੀ।
ਖਿੱਚਦੇ ਸੋਨੀ, ਖਿੱਚਦੇ ਥੱਲੇ।
ਬਸ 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 ਬਸ।
ਅੱਛਾ,
ਪਾਣੀ ਮਾਰ ਦੋ ਮਾੜਾ ਜਿਹਾ ਛੱਡ ਦਿਓ।
ਪਾਣੀ ਲਿਆਉਣਾ।
ਕੋਈ ਨਾ, ਗਿੱਲੀ ਕਰ ਦਿਓ ਸ਼ੀਸ਼ਾ, ਗਿੱਲਾ ਕਰ ਦਿਓ ਚੱਜ ਨਾਲ। ਉੱਪਰ ਨੂੰ ਜ਼ਿਆਦਾ ਖੁੰਝਿਆਂ 'ਚ ਮਾਰਿਆ ਕਰੋ ਵੀ ਜਿਹੜੀ ਹੈ ਨਾ ਵੀ ਮੈਨੂੰ ਮਾੜੀ ਮੋਟੀ ਲਾਉਣੀ ਪੈ ਗਈ। ਬਸ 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 ਬਸ, ਕਰ ਦਿਓ, ਕਰ ਦਿਓ।
ਵਾਈਟ ਜਿਹਾ ਤਾਂ ਰੱਖ ਦੇ ਵਿਕਰਮ।
ਤਾਂ ਹੀ ਹਾਂ।
ਉੱਪਰ ਜਾਏਗਾ।
ਹਾਂ, ਇੱਕ ਵਾਰੀ ਚਿਪਕ ਜਾਵੇ ਫਿਰ।
ਦੀਦੀ,
ਹਾਂਜੀ।
ਹੱਥ
ਹੱਥੋਂ ਹੱਥ ਰੱਖ ਲਓ ਦੋਨਾਂ ਦੇ ਆ, ਦੋਨਾਂ ਹੀ। ਥੋੜਾ ਜ਼ੋਰ ਨਾਲ ਰੱਖਿਓ, ਠੀਕ ਆ? ਹਾਂ, ਜ਼ੋਰ ਨਾਲ ਰੱਖਿਓ, ਜ਼ੋਰ ਨਾਲ, ਠੀਕ ਆ?
ਸ਼ੀਸ਼ਾ ਉੱਧਰ ਦੀ ਭਾਵੇਂ ਪਾਰ ਹੋ ਕੇ ਆ ਜਾਵੇ।
ਨਹੀਂ, ਉਹ ਥੱਲੇ ਖਿੱਚਣਾ ਨਾ ਉਹਨੇ, ਤਾਂ ਕਰਕੇ ਕਹਿੰਦਾ ਫਿਰ।
ਹਾਂ।
ਜ਼ੋਰ ਕੇ ਰੱਖਿਓ। ਹਾਂ, ਇੱਥੋਂ ਹੱਥ ਥੱਲੇ ਆ ਜਾਓ, ਉੱਥੇ ਰੱਖ ਲਓ ਹੱਥ। ਕੋਈ ਵੱਡੀ ਗੱਲ ਨਹੀਂ ਹੈਗੀ ਲਾਉਣੀ, ਬਸ ਥੋੜਾ ਜਿਹਾ ਨਾ ਦਿਮਾਗ ਚਲਾਉਣੀ ਪੈਂਦੀ ਹੈ।
ਹਾਂ, ਜਿੱਦਾਂ ਆਪਾਂ ਹਨਾ ਗਾਰਡ ਪਾਈ ਦਾ ਫੋਨ ਉੱਤੇ ਤੇ ਉਹਦੇ ਵਿੱਚ ਹਵਾ ਨਹੀਂ ਭਰਨੀ ਚਾਹੀਦੀ ਏਦਾਂ।
ਹਾਂਜੀ ਹਾਂਜੀ। ਹੂੰ।
ਸੋਹਣੀ ਆ, ਜ਼ਿਆਦਾ ਸੋਹਣੀ ਹੈ।
ਨਹੀਂ ਸਹੀ।
ਮਾਰ ਲਓ ਪਾਣੀ ਮਾੜਾ ਜਿਹਾ। ਦੋ ਲੱਗ ਗਈਆਂ, ਇੱਕ ਰਹਿ ਗਈ ਆ। ਆਹ ਵਾਲੀ ਫੋਟੋ ਦੇਖਿਓ ਹੁਣ ਤੁਸੀਂ, ਫਾਈਨਲ ਲੁੱਕ ਦਿਖਾਉਂਦੇ ਤੁਹਾਨੂੰ।
ਇਹ ਹੁਣ ਉਹਦੇ ਵਿੱਚ ਘੋਲਣਾ ਕਾਚੀ ਵਿੱਚ ਤੇਲ ਪਾਣੀ ਪਾਉਣਾ।
ਦੋ ਲੱਗ ਗਈਆਂ, ਇੱਕ ਰਹਿ ਗਈ ਆ। ਹੁਣ ਜਿਹੜੀ ਤੁਹਾਨੂੰ ਆਹ ਵਾਲੀ ਆ ਨਾ, ਓਏ ਹੋਏ, ਇਹ ਤਾਂ ਜ਼ਬਰਦਸਤ ਹੀ ਆ ਕੰਮ।
ਇਹ ਲੈ ਥੋੜਾ।
ਦੂਰੋਂ ਪਤਾ ਲੱਗਦਾ ਸੋਨੀਆ ਦੀਦੀ।
ਇਹ ਫਿਰ ਮੇਰੇ ਵਿਕਰਮ ਭਰਾ ਦੀ ਚੁਆਇਸ ਆ ਨਾ।
ਹਾਂ, ਇਹ ਮੈਂ ਆਪਣੀ ਚੋਇਸ ਦੀ ਕਢਾਈ ਆ। ਲਾਸਟ ਇੱਕ ਮਿੰਟ, ਇੱਕ ਮਿੰਟ ਦੀਦੀ, ਸੋਹਣਾ ਨਾ Surprise ਆ ਲਓ, ਠੀਕ ਆ।
ਵਿਕਰਮ, ਮੈਨੂੰ ਨੀ ਪਤਾ ਸੀ ਤੂੰ ਮੈਨੂੰ Surprise ਦੇਣਾ। ਹਾਂ, ਮੈਨੂੰ ਨੀ ਪਤਾ ਸੀ ਤੂੰ ਮੈਨੂੰ Surprise ਦੇਣਾ।
ਹੁਣ ਆਹ ਤੁਹਾਨੂੰ ਲਾ ਕੇ ਦਿਖਾਉਂਦੇ ਆ।
ਤੇਰੇ ਭਾਜੀ ਨੇ ਕਿਹਾ ਸੀ ਤੈਨੂੰ?
ਹਾਂ
ਹਾਂ।
ਹਾਂਜੀ, ਲਓ ਜੀ, ਤਿਆਰ ਹੈ ਬਟੀਏ। ਸਹੀ ਹੈ ਜੀ,
Thank you so much.
Okay.
ਇਹ ਸਾਫ ਜਿਹਾ ਕਰਦੇ ਬਣਾ ਕੇ ਬਾਅਦ ਦੂਜਾ ਰੱਖ ਕੇ ਬਣਾਉਣਾ ਕੈਮਰਾ, ਰੀਲ ਪਾਉਣੀ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ।
ਆਪਾਂ ਤਾਂ ਸਬਜ਼ੀ ਲਾ ਕੇ ਬਹਿ ਗਏ ਆ।
ਆਪਾਂ ਤਾਂ ਲਾਈ ਹੋਈ ਆ ਬਾਈ ਸਬਜ਼ੀ ਅੱਜ ਤੇ ਬਾਹਰ
ਠੰਡੀ ਠੰਡੀ ਠੰਡਾ ਠੰਡਾ ਕੂਲ ਕੂਲ ਹਵਾ ਆਉਂਦੀ ਪਈ ਆ।
ਠੰਡੇ ਠੰਡੇ ਕੂਲ ਕੂਲ ਹਵਾ ਆਂਦੀ ਪਈ ਹੈ ਤੇ ਆ ਜਦੋਂ ਠੰਡਾ ਠੰਡਾ ਕੂਲ ਕੂਲ ਆਣ ਕੇ ਸਿਰ ਤੇ ਲੱਗ ਫੇਰ ਪਤਾ ਲੱਗਣਾ।
ਨਹੀਂ ਲੱਗਦਾ, ਨਹੀਂ ਲੱਗਦਾ। ਉਹ
ਅੱਜ ਜਿਹੜੀ ਹਨੇਰੀ ਆ,
ਇਹ ਆ ਚੱਪਲਾਂ ਇਕੱਠੀਆਂ ਕਰੀ ਜਾਂਦਾ।
ਆਹ ਦੇਖ ਲਓ ਇਹਦਾ ਕੰਮ,
ਇਹਨੇ ਕਿਤੇ ਵੇਚਣ ਚੱਲਿਆ ਆ ਵੀ ਦੇ। ਚੱਲ
ਇਹਨੂੰ ਸੁੱਟ ਦੇਣੀ ਆ ਦੇਖਿਓ।
ਆ ਗਿਆ ਪਾਪਾ।
ਮੈਨੂੰ ਪਾਪਾ ਆ ਗਏ,
ਸਿੱਧੀਆਂ ਕਰ ਚੱਪਲਾਂ।
ਕਹਿੰਦੇ ਆ ਕਿ ਅੱਜ ਜਿਹੜੀ ਹਨੇਰੀ ਆ ਬਹੁਤ ਜ਼ਿਆਦਾ ਹੋਈ ਪਈ ਆ ਤੇ ਕਹਿੰਦੇ ਔਖਾ ਹੋਇਆ ਪਿਆ। ਬਸ ਇਹ ਆ ਕਿ ਮੀਂਹ ਮੂੰਹ ਨਾ ਆਵੇ ਹਨਾ, ਮੀਂਹ ਜੇ ਆ ਗਿਆ ਤਾਂ ਫਿਰ ਔਖਾ ਹੋ ਜਾਣਾ।
ਮੀਂਹ ਦਾ ਤਾਂ ਦੱਸਿਆ ਹੋਣਾ ਮੀਂਹ ਹੋਣਾ।
ਹਾਂ, ਕਿਉਂਕਿ ਹਨੇਰੀ ਕਦ ਦੀ ਚੱਲਣ ਡਈ ਮੰਮਾ ਅੱਜ?
ਇਹ ਹੋ ਗਿਆ
ਕੱਲ ਤਾਂ ਬਹੁਤ ਜ਼ਿਆਦਾ ਸੀਗੀ, ਕੱਲ ਸਵੇਰ ਤੋਂ ਪਤਾ ਨਹੀਂ।
ਯਾ ਹੁਣ ਜਿਹੀ ਲੱਗੀ ਜਦੋਂ ਰਾਜਵੀਰ ਆਇਆ।
ਅੱਛਾ ਨੰਨੂ ਕੀ ਕਰਦੇ? ਨੰਨੂ
ਹੈ
ਬੈਠਾ ਦੇ, ਕੀ ਕਰਦੇ ਨੰਨੂ? ਨੰਨੂ ਤੈਨੂੰ ਨਾ ਜ਼ਿਆਦੀਆਂ ਮਸ਼ਕਰੀਆਂ ਆਉਂਦੀਆਂ। ਆ ਜਾ ਪਾਪਾ ਨੂੰ ਬੁਲਾਈਏ ਇੱਚੋਂ, ਆ ਜਾ ਬੁਲਾਈਏ, ਕਹਿਣਾ ਪਾਪਾ ਆਓ। ਮਨੂ ਇੱਧਰ ਆ ਤੂੰ ਜਲਦੀ ਆ, ਪਹਿਲਾਂ ਪਾਪਾ ਨੂੰ ਆਵਾਜ਼ ਮਾਰ ਆਲੇ। ਮਨਵੀਰ ਆ ਲੋ।
ਆ ਦੇ ਨਾ ਰਾਤ ਇੰਨੀ ਅੱਗ ਬਲਦੀ, ਮੈਂ ਕਿਤੇ ਅੱਗ ਨਾ ਲੱਗ ਜਵੇ। ਏਦਾਂ ਹੀ ਭੜਾਂਬੜ ਮਚਿਆ ਪਿਆ ਸੀ ਇੱਥੇ ਆ ਸਕੂਲ ਵਾਲਿਆਂ ਦੀ ਅੱਗ।
ਹਾਂ
ਕਿਤੇ ਬਹੁਤ ਅੱਗ 1:30 ਵਜੇ ਫੈਲਰੀ ਸੀ ਸੜਦਾ ਹੀ ਆਹ ਹੁਣ ਵੀ ਦੇ ਲਾ ਹਵਾ ਵਗੀ ਆ ਤੇ ਹੁਣ ਫੇਰ ਮੱਚ ਗਈ ਆ।
ਫੇਰ ਅੱਛਾ ਅੱਛਾ, ਮਨੂ ਪਾਪਾ ਨੂੰ ਆਵਾਜ਼ ਮਾਰ, ਪਾਪਾ ਨੂੰ ਆਵਾਜ਼ ਮਾਰ। ਅੰਦਰ ਆਪਣਾ ਫੋਨ ਲੈ ਕੇ ਚੱਲ, ਇਹ ਨਹੀਂ ਮਿਲਣਾ। ਆਹ ਦੇਖ ਲਓ ਜੀ ਮੰਮਾ, ਆ ਲਓ ਪੈਸੇ।
ਨੰਨੀ ਲੈ, ਨੰਨੂ ਲੈ,
ਆਈਸਕ੍ਰੀਮ ਵਾਲਾ ਲੈ ਲਿਆ, ਬਸ ਰੋਕ ਲਿਆ ਇਹਨੇ ਆਈਸਕ੍ਰੀਮ ਵਾਲੇ ਨੂੰ, ਕਹਿੰਦਾ ਮੈਂ ਆਈਸਕ੍ਰੀਮ ਖਾਣੀ।
ਪੈਸੇ ਲੈ ਜਾ,
ਮਨੂ ਪੈਸੇ ਵੀ ਲੈ ਜਾਓ,
ਆ ਲੈ ਪੈਸੇ ਦੇ। ਪਹਿਲਾਂ ਪੁੱਛ ਲੈ ਕਿੰਨੇ ਆ ਤੇ ਅੜਾ ਨਾ ਦੇਵੀਂ ਪੈਸੇ, ਉਹ ਭਾਈ ਨੂੰ ਦੇ ਦੇ।
10 ਰੁਪਏ ਲੈ।
ਤੁਰਦਾ ਵੇ।
ਗਾਣੇ ਦੇ ਸੁਣਦਾ।
ਜੀ ਮੈਂ ਕਿਚਨ ਵਗੈਰਾ ਕਰਕੇ ਸਾਫ਼ ਵਗੈਰਾ ਹੋ ਚੁੱਕੀ ਹਾਂ ਫ੍ਰੀ, ਤੇ ਹੁਣ ਮੈਂ ਲੱਗੀ ਹਾਂ ਆਪਣੇ ਕੱਪੜੇ ਧੋਣ। ਕੱਪੜੇ ਬਹੁਤ ਜ਼ਿਆਦਾ ਜਮ੍ਹਾਂ ਹੋ ਚੁੱਕੇ ਆ ਤੇ ਤੁਹਾਨੂੰ ਪਤਾ ਹੀ ਆ ਕਿ ਕੱਪੜੇ ਜਮ੍ਹਾਂ ਜਿਹੜੇ ਕੀਤੇ ਆ ਉਹਨਾਂ ਨੂੰ ਆਪਾਂ ਕਰ ਲਈਏ, ਧੋ ਲਈਏ। ਧੋ ਕੇ ਫਿਰ ਹਜੇ ਮੈਂ ਚਾਦਰਾਂ ਵਗੈਰਾ ਜਿਹੜੀਆਂ ਉਹ ਧੋਣੀਆਂ ਆ। ਤੇ ਹੁਣ ਆਪਾਂ ਕੰਮ ਜਲਦੀ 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 ਫਟਾਫਟ ਨਿਬੇੜ ਲਓ ਤੇ ਮੈਂ ਹੋ ਜਾਵਾਂ ਫ੍ਰੀ। ਤੇ ਕਿਚਨ ਵਗੈਰਾ 'ਚ ਬਹੁਤ ਖਲਾਰਾ ਪਿਆ ਸੀਗਾ ਤੇ ਇਸ ਕਰਕੇ ਕਿਚਨ 'ਚ ਮੈਨੂੰ ਘੰਟਾ ਡੇਢ ਘੰਟਾ ਹੋ ਗਿਆ ਅੱਜ ਕਿਚਨ ਦਾ ਕੰਮ ਨਿਬੇੜਦੀ ਨੂੰ। ਇੱਕ ਧੁੱਪ ਬਹੁਤ ਆ। ਹੁਣ ਆਪਾਂ ਤਾਰਾਂ ਵਗੈਰਾ ਲਾ ਲਈਏ। ਤੇ ਮੈਂ ਲਾਈ ਸੀਗੀ ਮਸ਼ੀਨ ਤੇ ਚਲ ਗਈ ਆ ਲਾਈਟ ਫੇਰ। ਕੱਪੜੇ ਤੁਸੀਂ ਵੇਖ ਸਕਦੇ ਹੋ ਕਿੰਨੇ ਜ਼ਿਆਦਾ ਹੋਏ ਪਏ ਆ, ਔਖਾ। ਤੇ ਮੈਨੂੰ ਹੁਣ ਵੇਟ ਕਰਨੀ ਥੋੜੀ ਗਈ ਸੀਗੀ ਲਾਈਟ ਤੇ ਹੁਣੀ ਆ ਚੁੱਕੀ ਆ। ਇੱਕ ਲਾਈਟ ਨੇ ਬਹੁਤ ਦੁਖੀ ਕੀਤਾ ਹੋਇਆ ਆ। ਹੁਣ ਮੈਨੂੰ ਮੇਰੇ ਖਿਆਲ ਸ਼ਾਮਾਂ ਪੈ ਜਾਣੀਆਂ ਅੱਜ। ਅੱਜ ਇੰਨਾ ਕੁ ਲੱਗਦਾ ਮੈਨੂੰ ਕਿ ਸ਼ਾਮਾਂ ਪੱਕੀਆਂ ਹੀ ਪਈਆਂ ਲੈ। ਪਹਿਲਾਂ ਆਪਾਂ ਪਾਵਾਂਗੇ ਮਸ਼ੀਨ 'ਚ ਵਾਈਟ ਵਾਈਟ ਕੱਪੜੇ ਤੇ ਫਿਰ ਜਿਹੜੇ ਆ ਬਾਕੀ ਕੱਪੜੇ ਬਾਅਦ ਚੋਂ ਧੋਵਾਂਗੇ। ਹੁਣ ਆਪਾਂ ਕਰ ਲਈਏ ਕੰਮ ਕਾਰ, ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਬਣੇ ਰਹੋ ਬਲੌਗ ਦੇ ਨਾਲ। ਸੋ ਹਾਂ ਨੰਨੂ, ਦਾਦੀ ਪੁੱਛੋ, ਦਾਦੀ ਨੇ ਮਿੱਟੀ ਖਾਧੀ?
ਆਹ ਤੇ ਮੇਰਾ ਬੁੱਲ ਪਾੜਤਾ, ਆ ਦੇਖ ਮਿੱਟੀ ਦੇਖਦੇ ਨੇ ਪਾੜਿਆ।
ਮਿੱਟੀ ਖਾਈ?
ਆਹ ਦੇ ਇੱਧਰ ਉੱਪਰ ਵੀ।
ਹਾਂ ਨੰਨੂ, ਏਦਾਂ ਦੇ ਕੰਮ ਕਰੀਦੇ ਆ ਮੰਮਾ ਦਾਦੀ ਦੇ ਨਾਲ?
ਕਹਿੰਦਾ ਮੈਨੂੰ, ਕਹਿੰਦਾ ਮੂੰਹ ਅੱਡ ਮਿੱਟੀ ਖਾਈ, ਮੈਂ ਕਿਹਾ ਨਹੀਂ ਖਾਧੀ।
ਦਾਦੀ ਦੇ ਨਾਲ ਮਿੱਟੀ ਵਾਲੇ ਕੰਮ,
ਮੁੜ ਕੇ ਆਹ ਦੇ ਆ ਰਹੀ
ਇਹ ਗੰਦੇ ਕੰਮ ਤੂੰ ਬਹੁਤ ਕਰਦਾ ਆ।
ਮਿੱਟੀ ਦੇ ਤਾਂ ਮੇਰਾ ਹੀ ਮੂੰਹ ਪਾੜੀ ਜਾਂਦਾ।
ਕਹਿੰਦਾ ਭੱਜ, ਕਹਿੰਦਾ ਭੱਜੋ।
ਨਹੀਂ ਨਹੀਂ ਨੰਨੂ,
ਨਹੀਂ, ਦਾਦੀ ਨੂੰ ਪੁੱਛੋ ਤੂੰ ਕਿ ਮਿੱਟੀ ਖਾਧੀ ਦਾਦੀ ਜੀ ਤੁਸੀਂ? ਕਹਿੰਦਾ
ਮੈਨੂੰ ਫੜਾ ਇਹ ਇੱਧਰ ਰੱਖੀ। ਲੈ ਦੇ, ਉਹ ਲੱਗਣਾ ਇਹ ਉਧਰ ਪਰੇ ਹੋ ਜਾ, ਇੱਧਰ ਹੋ ਜਾ ਕੇ ਖੇਡ ਡਾਂਗ ਕਿੱਡੀ ਫੜੀ ਇਹਨੇ।
ਬੁੱਢਾ ਹੋ ਗਿਆ ਬੁੱਢਾ, ਤੁਰਦਾ ਦੇਖੋ ਲੱਕੜੀ ਨੂੰ।
ਹੈ ਨੰਨੂ?
ਨਹਾਉਣਾ ਆ ਤੇ ਇੱਧਰ ਆ ਜਾ ਨੰਨੂ, ਇੱਧਰ ਨਹੀਂ ਜਾਣਾ ਵੀ ਉੱਥੇ।
ਓਏ
ਨੰਨੂ ਆ ਗਿਆ ਪਾਪਾ, ਨੰਨੂ ਪਾਪਾ ਆ ਗਿਆ, ਦੌੜਿਆ।
ਨੰਨੂ ਦੇ ਪੈ ਜਾਣੀਆਂ, ਦੇਖਿਓ ਪਾਪਾ ਦੇ ਕੋਲੋਂ।
ਹੈਂ
ਅਸੀਂ ਅੱਜ ਬੈਠੇ ਬਈ ਸ਼ਾਮ ਬਹੁਤ ਹੋਏ ਪਏ ਆ।
ਕੱਪੜੇ ਵੀ ਕੱਪੜੇ ਕਿੰਨੇ ਜਮਾ ਕੀਤੇ ਆ। ਆ ਚੌਂ ਪੰਜਾਂ ਦਿਨਾਂ ਚ ਹੋ ਗਏ ਇੰਨੇ।
ਹੋਰ
ਰੋਜ਼ ਹੀ ਪਾਈ ਜਾਓ, ਲਾਈ ਜਾਓ ਨਾਲ ਨਾਲ। ਮੈਂ ਤੁਹਾਨੂੰ ਕਿਹਾ ਸਰਫ ਵਿੱਚ ਮਲ ਦਿਆ ਕਰੋ ਨਹੀਂ।
ਇਹਨਾਂ ਦੇ ਕੱਪੜੇ ਜ਼ਿਆਦਾ ਹੁੰਦੇ ਆ ਨਾ, ਇਹਨਾਂ ਦੇ ਕੱਪੜੇ
ਇਹਦੇ ਜਿਹੜੇ ਦੂਏ ਦਿਨ ਮਸ਼ੀਨ ਚ ਪਾ ਕੇ ਧੋਤੇ, ਆਪਣੇ ਨਾਲ ਹੀ ਕੱਢ ਲੈ।
ਮੇਰੇ ਤੇ ਇੰਨੇ ਹੁੰਦੇ ਨਹੀਂ, ਇਹਨਾਂ ਦੇ ਕੱਪੜੇ ਜ਼ਿਆਦਾ ਹੁੰਦੇ ਆ।
ਉਹੀ ਤਾਂ ਗੱਲ ਆ, ਕਿੰਨੇ ਕੱਪੜੇ ਫੇਰ ਜਮਾ ਹੋਏ ਉਦਣ ਦੇਖੇ
ਇਹ ਸਾਰੇ ਕੱਪੜੇ ਦਿਖਾਉਂਗੀ ਨਾ, ਇਹਨਾਂ ਦੇ ਹੀ ਹੋਣਗੇ ਵਿੱਚ, ਮੇਰਾ ਕੋਈ ਸੂਟ ਹੋਊਗਾ ਵਿੱਚ।
ਬਹੁਤ ਕੱਪੜੇ ਤੁਹਾਡੇ ਹੋਏ।
ਮੇਰੀਆਂ ਵੀ ਸ਼ਰਟਾਂ ਪਾ ਲੈਂਦੇ ਆ ਚੱਕ ਕੇ, ਮੈਂ ਇਹਨਾਂ ਦੀਆਂ ਪਾ ਲਈਆਂ।
ਹੁਣ ਮੇਰੇ ਆ ਦੋ ਸੂਟ ਆ ਧੋਣ ਵਾਲੇ। ਹੁਣ ਮੈਂ ਜਦੋਂ ਨਹਾਉਣਾ, ਮੈਂ ਕਿਹਾ ਮੈਂ ਉਦੋਂ ਧੋਣੇ, ਉਹਦੇ ਮੈਂ ਨਾਲ ਹੀ ਚੱਲ ਸੁੱਟਣ। ਹੁਣ ਪਤਾ ਗਰਮੀ ਆ, ਨਹੀਂ ਧੋਤੇ ਜਾਂਦੇ ਇੰਨੀ ਗਰਮੀ 'ਚ ਕੱਪੜੇ ਜਮਾ ਕਰਦੇ।
ਸਹੀ ਆ। ਨੰਨੂ।
ਨੇਹਾ ਦੇ ਪ੍ਰਾਹੁਣੇ ਨੀ ਧੋਤੇ, ਸਭ ਹੀ ਧੋਂਦੇ। ਨੇਹਾ ਲਾਉਂਦਾ ਨੀ ਨਾ ਮਸ਼ੀਨ 'ਚ, ਮਸ਼ੀਨ 'ਚ ਕੱਢ ਲੈਂਦਾ।
ਹਮ, ਹਮ।
ਮੰਮੀ ਇਹਦੇ ਆਪ ਧੋ ਲੈਂਦੀ ਆ, ਦਾਦੀ ਵੀ ਆਪੇ ਹੀ ਧੋ ਲੈਂਦੀ। ਬਸ ਨਹਾਉਣੀ ਨਾ ਉਦੋਂ ਹੀ ਓਏ ਦਾ।
ਹਾਂਜੀ ਜੀ, ਆਪਾਂ ਹੋ ਚੁੱਕੇ ਆ ਫਰੀ ਤੇ ਨੋ ਤੁਹਾਡੀ ਆ ਸੂਟ ਨਾਲ ਦੀ। ਆਪਾਂ ਹੋ ਚੁੱਕੇ ਆ ਫਰੀ, ਦੇਖ ਸਕਦੇ ਹੋ ਤੁਸੀਂ ਉੱਧਰ ਵੀ ਕੱਪੜੇ ਪਾਏ ਆ ਸੁੱਕਣੇ, ਉੱਧਰ ਵੀ ਕੱਪੜੇ ਪਾਏ ਆ ਤੇ ਅੱਧੇ ਕੁ ਡਿੱਗ ਚੁੱਕੇ ਆ ਤੇ ਮੀਂਹ ਹਨੇਰੀ ਦਾ ਬਹੁਤ ਟਾਈਮ ਖਰਾਬ ਹੋਣ ਵਾਲਾ। ਕੁੱਟੂਗੀ ਤੈਨੂੰ ਮੈਂ। ਕੀ ਸੂਟ? ਮੈਂ ਤੈਨੂੰ ਕਿ ਆਪਣੀ ਪਾਮੀ ਲੈ ਕੇ ਆਓ ਆਹਾ ਵਾਲੀ। ਕਿਹਨੇ ਨੇ ਸੂਟ? ਸੂਟ ਕਿਹੜਾ? ਚਲੋ ਨਾਲੇ ਕ੍ਰੌਕਸ ਵੀ ਪਾ ਲਓ, ਜਾਓ। ਚਲੋ ਭੱਜੋ ਭੱਜੋ ਭੱਜੋ, ਦਾਦੀ ਕੋਲ ਚੱਲੀਏ ਭੱਜ ਕੇ। ਕਿਉਂਕਿ ਦਾਦੀ ਮੀਂਹ ਆ ਗਿਆ, ਹਨੇਰੀ ਆ ਗਈ। ਪਹਿਲੇ ਚੱਪਲਾਂ ਪਾਓ, ਪਹਿਲਾਂ ਆਹ ਦੇ, ਆਹ ਦੇ ਇੱਕ ਚੱਪਲ ਅੰਦਰ ਇਹਦੇ। ਆਹ ਦੇਖੋ, ਇਹ ਸਾਡਾ ਨੰਨੂ ਆ ਨਾ ਜਿਹੜਾ, ਬਹੁਤ ਸ਼ਰਾਰਤੀ ਆ ਮੁੰਡਾ ਸਾਡਾ। ਹਲੋ ਚਲੋ ਦੂਜੀ ਚੱਪਲ ਵੀ ਲਿਆਓ ਜਲਦੀ। ਅੰਮਾ ਮੀਂਹ ਆਉਣ ਲੱਗਾ। ਹਾਂ ਹਾਂਜੀ, ਆ ਗਈ ਆ ਗਈ ਆ ਗਈ। ਮੰਨੂ ਜਲਦੀ ਆ ਜਾਓ, ਜਲਦੀ ਆਓ।
ਕੀ ਪੀਣਾ? ਪਾਣੀ ਪੀਣਾ?
ਇਹਨੂੰ ਇੱਥੇ ਵੀ ਧਿਆਨ ਲੱਗ ਜਾਂਦਾ ਕਹਿੰਦਾ ਪਾਣੀ।
ਦਿੰਨੀ ਆ। ਹਾਂ, ਇੱਥੇ ਕੁ ਬੈਠ ਕੇ ਧਿਆਨ ਲੱਗ ਜਾਂਦੀ ਇਹਨੂੰ।
ਪਤਾ ਹੈ ਵੀ ਮੈਨੂੰ ਕਿ ਘੁਮਾਉਣੇ ਇੱਧਰ ਉੱਧਰ, ਤਾਂ ਧਿਆਨ ਲੱਗ ਜਾਂਦਾ।
ਨੇਰੀ ਬਹੁਤ ਜ਼ਿਆਦਾ ਆਈ ਪਈ ਆ।
ਇੱਧਰੋਂ ਆਈ ਹੈ, ਇੱਧਰੋਂ ਇੱਧਰੋਂ ਆਈ।
ਹੈ, ਮੈਨੂੰ ਲੱਗਦਾ ਮੇਰੇ ਕੱਪੜੇ ਗਏ।
ਬਾਬਾ ਜੀ, ਸਾਡੀ ਭਿੰਡੀਆਂ ਵਿਕ ਜਾਣ। ਮੈਂ ਸੋਚਿਆ ਸ਼ਾਮਾਂ ਨੂੰ ਵੇਚਦਾ ਆ।
ਕੋਈ ਨਾ, ਵਿਕ ਜਾਣੀਆਂ, ਵਿਕ ਜਾਣੀਆਂ, ਵਿਕ ਜਾਣੀਆਂ, ਕੋਈ ਨਾ। ਕੀ ਦੇ ਦੋ? ਪਪਲਾ ਦੇ ਦੋ ਪਲੀਜ਼।
ਦੇ ਦੇ।
ਲੋ ਗੋਲੀਆਂ।
ਨਹੀਂ ਆਣਾ।
ਇਹ ਨਿਆਣਾ ਕਹਿੰਦਾ ਸਾਡਾ ਸਰੀਰ ਤਾਂ
ਆਇਓ ਆਇਓ ਆਇਓ, ਤਾਜ਼ਾ ਸਬਜ਼ੀ ਲਓ ਜੀ।
ਸਾਨੂੰ ਕਰ ਦੇਣ।
ਭਿੰਡੀਆਂ ਆਇਓ, ਭਿੰਡੀਆਂ ਜੀ।
ਬੈਠ ਜਾਓ ਤੁਸੀਂ, ਬੈਠ ਜਾਓ, ਠੀਕ ਆ? ਤੁਸੀਂ ਇੱਥੋਂ ਨਹੀਂ ਉੱਠਣਾ, ਠੀਕ ਆ?
20 ਰੁਪਏ ਸ਼ਿਮਲਾ ਮਿਰਚ, 20 ਰੁਪਏ, 20 ਰੁਪਏ ਸ਼ਿਮਲਾ ਮਿਰਚ, 20 ਰੁਪਏ ਕਰੇਲੇ।
ਉਹ ਕਹਿੰਦਾ ਮੈਨੂੰ ਦੇ ਦਿਓ ਸਬਜ਼ੀ। ਮੈਨੂੰ ਕਹਿੰਦਾ ਸਬਜ਼ੀ ਦੇ ਦਿਓ ਮੈਨੂੰ।
ਮੈਂ ਵੇਚਦੇ ਨਹੀਂ 20 ਰੁਪਏ। ਖਾਣਾ ਖਤਮ।
ਹੋਰ ਉਹ ਕਹਿੰਦਾ ਮੈਨੂੰ ਦੇ ਦਿਓ ਸਬਜ਼ੀ। ਆਹ ਦੇਖੋ, ਅੰਦਰ ਬਹੁਤ ਬੁਰਾ ਹਾਲ ਆ। ਹਾਏ, ਮੇਰੇ ਕੱਪੜੇ ਗਏ, ਕੱਪੜੇ ਮੇਰੇ ਧੋਤੇ ਗਏ।
ਕਮਾਲ।
ਆ ਲੋ,
ਉਹ ਉੱਡ ਗਏ ਆ।
ਉੱਡ ਗਏ ਸਾਰੇ ਕੱਪੜੇ ਮੇਰੇ।
ਇਹਨਾਂ ਨੂੰ ਹੁਣ ਕੰਦੇ ਪਹਿਲਾਂ ਸੁੱਕਣੇ ਪਾਏ ਆ ਤੇ ਹੁਣ ਇਹਨਾਂ ਨੂੰ ਇਕੱਠੇ ਕਰਨੇ ਸ਼ੁਰੂ ਕਰ ਦੇ।
ਪਹਿਲਾਂ ਤਾਂ ਮੈਨੂੰ 2-3 ਘੰਟੇ ਹੋ ਗਏ ਇਹਨਾਂ ਦੇ ਦੁਆਲੇ ਲੱਗੀ।
ਚੱਲ ਇੰਨਾ ਸ਼ੁਕਰ ਕਰ ਬੱਤੀ ਸੀਗੀ ਤੇਰੇ, ਧੋ ਹੋ ਗਏ ਲੀੜੇ ਵੀ।
ਹੋਰ ਦੋ ਬਸ ਤਿੰਨ ਕੁ ਵਾਰੀ ਗਈ ਲਾਈਟ।
ਉਹ ਕਹਿੰਦੀ ਬਾਹਰ ਤਾਂ ਲਾਉਂਦੇ ਨੀ ਇੱਥੇ ਹੀ।
ਬੋਰਡ ਵੀ ਦੇਖੋ ਕਿੰਨਾ ਹਨੇਰੀ ਬਹੁਤ ਆ।
ਮੈਂ ਤਾਂ ਹੀ ਕਿਹਾ, ਮੈਂ ਕਿਹਾ ਇੰਨਾ ਰਸ਼ ਨਾ ਪਾਇਆ ਕਰ ਰੋਜ਼ ਰੋਜ਼, ਜਿੱਦਾਂ ਦੂਏ ਦਿਨ ਧੋ ਲਿਆ।
ਮੈਂ ਕੀ ਕਹਿੰਦੀ, ਵਿਕਰਮ ਦਾ ਮੋਟਰਸਾਈਕਲ ਦੇਖਿਆ ਹੁਣ?
ਹਾਂ, ਵਿਚਾਰਾ ਡੈਗ ਡੈਗ ਕੇ ਨੇਰੀ ਨਾ ਟੁੱਟਾ।
ਮੈਨੂੰ ਲੱਗਦਾ ਉਹ ਫੇਰ ਡਿੱਗ ਜਾਣਾ, ਤੈਨੂੰ ਮੈਂ ਤਾਂ ਲੱਗਦਾ ਕਿ ਪੌੜੀਆਂ ਦੇ ਥੱਲੇ ਕਰ ਦੇਣਾ।
ਦੇਖ ਲਾ ਉਦਣ ਕਿੱਦਾਂ ਨੇਰੀ ਨਾਲ ਡਿੱਗਿਆ ਇਹ। ਪਹਿਲਾਂ ਸਵੇਰ ਦਾ ਸਬਜ਼ੀ ਲੈਣ ਗਿਆ ਸੀ, ਆਉਂਦਾ ਉਧਰ ਕੰਮ ਤੇ ਦੂਜੇ ਪਾਸੇ ਚਲ ਗਿਆ। ਆਣ ਕੇ ਮੰਮੀ ਤੂੰ ਪੈ ਜਾ, ਮੈਂ ਕਿਹਾ ਨਹੀਂ, ਮੈਂ ਨਹੀਂ ਪੈਣਾ ਹੈਗਾ, ਮੈਂ ਬਰਾਂਡਾ ਸਾਫ਼ ਕਰਦੀ ਆ। ਪੈ ਕੇ ਉੱਥੇ ਕੀ ਕਰਨਾ?
ਮੈਂ ਸਵੇਰੇ ਫੋਨ ਕੀਤਾ, ਮੈਂ ਜਦੋਂ ਇਹ ਉੱਥੇ ਸੀਗੇ ਮੰਡੀ, ਮੈਂ ਕਿਹਾ ਮੈਂ ਮੰਮੀ, ਮੈਂ ਕਿਹਾ ਮੈਨੂੰ ਫੋਨ ਹੀ ਨਹੀਂ ਕੀਤਾ, ਮੰਡੀ 'ਚ ਪਹੁੰਚ ਗਏ।
ਹਾਂ। ਇਹ
ਹੁਣ ਤੇ ਕਹਿੰਦੇ ਮੈਂ ਫੋਨ ਕਰਤਾ।
ਹਾਂ, ਮੈਂ ਤਾਂ ਆਪ ਮਸੀ ਪਹੁੰਚਾ, ਸੁੱਤਾ ਵੀ ਉੱਠ ਕੇ। ਪਰੇਸ਼ਾਨੀ ਤਾਂ ਹੈਗੀ ਹੈ। ਜੇ ਆਇਆ ਤਾਂ ਹੀ ਸਾਈਕਲ ਘੁੰਮਦਾ ਵਾ।
ਸੈਟਿੰਗ ਕਰਦੇ ਪਏ।
ਆਹੋ।
ਚਲ ਸਹੀ ਆ।
ਡਰ ਹੀ ਲੱਗਦਾ ਭਰਾਵਾ।
ਨੰਨੂ ਨਾ ਉੱਤਰ ਆਵੇ ਆਦਾ ਆ। ਨੰਨੂ ਇੱਥੇ ਬੈਠਣਾ, ਇੱਥੇ ਬਹਿ ਜਾ, ਪੈ ਜਾ ਲੰਮੇ।
ਨੰਨੂ ਗੰਦਾ ਆ।
ਮੈਂ ਤਾਂ ਮੈਂ ਕਿਹਾ ਪਾ ਦੇ, ਮੈਂ ਕਿਹਾ ਪਤਾ ਨਹੀਂ।
ਕੀ ਕੀ ਖੀਰੇ ਜਾਂ
ਹਾਂ ਠੀਕ ਹੈ।
ਖੀਰੇ ਜਾਂ ਖੀਰੇ ਥੋੜੂ, ਕਰੇਲੇ ਆ।
ਹਾਂ ਹਾਂ ਠੀਕ ਹੈ। ਆਹ
ਮੈਂ ਕਿਹਾ ਖੀਰੇ ਕਹੀ ਜਾਂਦੇ।
ਮੈਂ ਵੀ ਘੁੰਮ ਗਈ। ਉਹ ਦੇ ਹੱਸਦਾ ਨਹੀਂ ਉਹਨੂੰ ਪੁੱਛ,
ਕਰੇਲੇ ਤਾਂ ਬਚੇ ਹੀ ਨਹੀਂ। ਕਰੇਲੇ ਤਾਂ ਏਦਾਂ ਸੀ ਵੀ ਕੱਲ ਤੋੜੇ ਸੀਗੇ,
ਉਹਨੂੰ ਪੁੱਛ ਕੀ ਖਾਂਦੇ ਬੱਚੇ ਤੇ ਜਿਹੜਾ ਹੀ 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 ਕਰਦਾ।
ਕਰੇਲੇ ਤੋੜੇ ਸੀਗੇ ਕੱਲ। ਜਿੱਦਾਂ ਕਰੇਲੇ ਟੁੱਟੇ ਆ, ਕਰੇਲੇ ਤੋੜੇ ਨਾਲ ਹੀ ਲਿਫਾਫੇ 'ਚ ਲਿਆ ਕੇ ਨਾਲ ਹੀ ਵੇਚ ਦਿੱਤੇ ਆ।
ਇਹ ਲੈ
ਤੁਹਾਡੀਆਂ ਅੱਖਾਂ ਵੇ ਸੁੱਜੀਆਂ ਪਈਆਂ ਨੀਂਦ ਨਾਲ।
ਸੋਣਾ ਸੀਗਾ ਇਹਨੇ ਘੜੀ।
ਹੋਣੀ ਆ, ਕੱਲ ਵੀ ਇੱਦੀ ਹੋਈ ਸੀ ਮੇਰੇ ਨਾਲ।
ਜਾਓ ਪੈ ਜਾਓ ਲੰਮੇ ਜਾ ਕੇ।
If you can't not mind understand.
ਅੰਦਰ ਪਾਓ,
ਸਮ ਸਮ
ਕਹਿੰਦਾ ਲੰਮੇ ਪਾਓ।
ਆਹ ਦੇਖੋ ਤਾਂ ਰਾਜਾ ਜੀ ਨੇ ਆਪਣੀਆਂ ਜੁੱਤੀਆਂ ਕਿੱਥੇ ਰੱਖੀਆਂ।
ਇਹ ਮੈਂ ਹੀ ਰੱਖੀਆਂ, ਉੱਡ ਜਾਣੀਆਂ ਮੈਂ ਕਿਹਾ।
ਕੀ ਕਰਦਾ?
ਨੰਨੂ
ਕੀ ਕੱਢ
ਨੰਨੂ ਕੇਲਾ ਖਾਏ,
ਕੀ ਕੱਢ
ਨੰਨੂ ਕੇਲਾ ਖਾਣਾ,
ਆਹੋ ਨੰਨੂ
ਮੈਨੂੰ ਤਾਂ ਘੁੱਟ ਲਿਆ ਹੁਣ ਮੰਮੀ ਛਿੱਲ ਕੇ ਦੇ।
ਨੰਨੂ ਕੇਲਾ ਖਾਣਾ।
ਖਾਓ ਤੁਸੀਂ ਵੀ।
ਲੈ ਲੈ ਖਾ ਲੋ।
ਬਿੱਕੂ ਐਨ ਬਾਹਰਲੀ ਹਵਾ ਫਰੈਸ਼।
ਵਧੀਆ ਬਾਹਰਲੀ ਹਵਾ ਲੈਣੀ।
ਆਹਾ ਹੂੰ
ਹਨੇਰੀ ਆ ਕੇ ਹਟ ਗਈ ਹੈ ਨਾ।
ਪਾਪਾ ਖਾ ਲੋ।
ਆਪਣੇ ਨਹੀਂ ਯਾਰ, ਯਾਰ ਰੋਡ ਤੇ ਬੈਠੇ ਆ, ਸੜਕਾਂ ਤੇ ਐ ਫਿਰਦੇ ਨੇ ਜਿਵੇਂ
ਮੈਂ ਨਹੀਂ ਖਾਣਾ।
ਐਦਾਂ ਦੀ ਮੌਜ ਲੱਜਦੀ ਆ,
ਪਿਓ ਦਾ ਰਾਜ ਹੁੰਦਾ।
ਹੈ ਸਹੀ ਗੱਲ ਆ ਪਾਪਾ।
ਐਦਾਂ ਦੀ ਮੌਜ ਲੱਜਦੀ। ਅੰਦਰਾਂ 'ਚ ਹੀ ਬਿਮਾਰੀਆਂ ਲੱਗਦੀਆਂ, ਅੰਦਰ ਵੜੇ ਰਹੋ।
ਉਹ ਆ ਗਈ।
ਕੀ ਉਹ ਟੁੱਟ ਗਿਆ।
ਉਹ ਟੁੱਟ ਗਿਆ।
ਹਾਂ
ਪਿਆਰ ਕਰਦਾ ਪਿਆਰ ਕਰਦਾ
ਅਸੀਂ
ਉਹ ਨਾ ਲਾ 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 ਦੇ ਹੁਣ ਉਹ ਵੀ ਆਹ ਸਰੀਰ ਵਧੀਆ ਨਾ।
ਆ।
ਮੈਂ ਕਿਹਾ ਸਰੀਰ
ਪੈਸੇ ਦੋ, ਪੈਸੇ ਦੋ, ਪੈਸੇ ਦੋ, ਕੱਢੋ ਪੈਸੇ।
ਪੈਸੇ ਦੋ,
ਮੰਮਾ ਕੋਠੇ ਜਾਣਾ।
ਅੱਗ ਜਿਹੜੀਆਂ ਨੀਂਗੇ ਖਾ ਗਈਆਂ।
ਪੈਸੇ ਦੇ ਚੱਜ ਦੇ ਪੈਸੇ।
ਫੇਰ ਮੈਂ ਤੈਨੂੰ ਕਿਹਾ ਮੈਂ 5 ਦਿਨ
ਆ ਦੇ।
ਪੈਸੇ ਦੋ, ਪੈਸੇ ਦੋ।
ਆ ਇੱਥੋਂ ਕੁ ਸਾਫ਼ ਕਰ ਲਓ ਇੱਥੋਂ।
ਕੇਲਾ ਜਿਹਾ ਉਹ
ਬਿੱਕੂ ਦੇ ਹੱਥ ਦੇਖੋ। ਫਲੈਕਸਾਂ ਦਾ ਕੰਮ ਕਰਕੇ ਆਏ ਨਾ, ਤਾਂ ਹੋਏ ਏਦਾਂ ਦੇ।
ਕੰਮ ਉਦੋਂ ਕਰਕੇ ਆ ਵਿਚਾਰਾ। ਆਈਸਕ੍ਰੀਮ।
ਹੈ?
ਮੰਮੀ ਕਹਿੰਦੀ ਆਈਸਕ੍ਰੀਮ।
ਨੰਨੂ,
ਕੀ?
ਉਹ ਗੱਡੀ 'ਚ ਗਈ।
ਇਹ ਮੈਂ ਉਹ ਖਾਣੀ ਉਹ ਜਿਹੜੀ ਆਪਾਂ ਕੁਲਫੀ
ਹਾਏ
ਹਾਏ
ਨੀ ਖਾਧੀ ਸੀ ਉਦਾਂ ਪ੍ਰੀਤੀ।
ਰੱਬਾ। ਹਾਂਜੀ।
ਹਾਏ,
ਕਿਹੜੀ ਕੁਲਫੀ ਸੀ? ਮੈਂਗੋ ਵਾਲੀ।
ਆ ਇਹਨਾਂ ਨੂੰ ਮੈਂਗੋ ਵਾਲੀ
ਤੂੰ ਗਿਆ ਹੁਣ।
ਉਹ ਨੀ ਭਾਈ ਆਇਆ।
ਬਿੱਕੂ ਆਇਆ ਸੀਗਾ, ਤੁਸੀਂ ਹੈ ਨਹੀਂ ਸੀ ਉਦੋਂ ਜਿੱਦਣ ਉਹ ਆਇਆ।
ਆ ਜਾਣਾ ਨੇ, ਫੇਰ ਆ ਜਾਣਾ।
ਆ ਅੱਜ ਵੀ ਆ ਲੰਘਿਆ ਸੀ ਉਦੋਂ ਨੰਨੂ ਸੀ ਅੰਦਰ ਸੀਗਾ, ਨਹੀਂ ਤੇ ਇਹਨੇ ਮੰਗ ਲੈਣੀ, ਉਹ ਲੰਘ ਗਿਆ।
ਹਾਂ,
ਰੋਕ ਲੈਣਾ ਹੈਗਾ।
ਹੂੰ।
ਤਾਂ ਫਿਰ ਤੁਸੀਂ ਰੋਕ ਲੈਂਦੇ ਤੁਸੀਂ।
ਫੇਰ ਵਿਕਰਮ ਹੈ ਨੀ ਸੀ ਘਰੇ।
ਯਾਰ ਪੈਸੇ ਤਾਂ ਮੇਰੇ ਤੋਂ ਹੀ ਸੀਗੇ ਪਏ।
ਤੇ ਤੂੰ ਤਾਂ ਉਹ ਧਵਾਈ ਦੁਆਲੇ ਲੱਗੀ ਸੀ।
ਮੰਮੀ ਨੂੰ ਫੜਾ ਦਿਆ ਕਰ ਨਾ 500-700 ਰੁਪਈਆ।
ਆ ਇਹਨਾਂ ਨੇ ਭਰਾ ਆ।
40 ਦੀ ਮਿਲੀ ਆਪਾਂ ਨੂੰ।
ਓਹ ਨੰਨੂ ਦਾ ਹੱਥ ਹੱਥ।
ਉਹ ਡੈਣ ਇਹ ਪ੍ਰੀਤੀ ਵੀ ਤੂੰ ਨਹਾਉਂਦੀ ਸੀ ਉਦੋਂ।
ਉਹਨੇ ਮੁੜਨਾ ਹੈ ਬਾਕੀ
ਆ।
ਤੂੰ ਨਹਾਉਂਦੀ ਸੀ, ਮੈਂ ਤੈਨੂੰ ਤਾਂ ਆਵਾਜ਼ ਨਹੀਂ ਮਾਰੀ ਕਿ ਉਹ ਖੜੇ ਸੀ।
ਅੱਛਾ ਜੀ।
ਕੁੜੀਆਂ ਆਉਂਦੀਆਂ, ਬੰਦ ਕਰ ਲਾ।